ਉਰੇ ਦੇ ਵਿੱਚ ਬੁਲੇਟ ਮੋਟਰਸਾਈਕਲ ਬਹੁਤ ਜ਼ਿਆਦਾ ਚੱਲ ਰਹੇ ਨੇ ਤੇ ਬਹੁਤ ਜ਼ਿਆਦਾ ਪਟਾਕੇ ਮਾਰਨ ਵਾਲੇ ਜਿਹੜੇ ਸਾਇਲੈਂਸਰ ਨੇ ਉਹ ਯੂਜ਼ ਕਰ ਰਹੇ ਨੇ ਅੱਜ ਕੱਲ੍ਹ ਵੀ ਜਿਹੜੇ ਮੰਡੀਰ ਇੱਕ ਮਹੀ ਮਿਜਲਾਈ ਸੀ ਜਿਹਦੇ ਵਿੱਚ ਜਿੰਨੇ ਵੀ ਬੁਲੇਟ ਮੋਟਰਸਾਈਕਲ ਜਿਨ੍ਹਾਂ ਦੇ ਪਟਾਕੇ ਵੱਜਦੇ ਨੇ ਆਪ ਚੈੱਕ ਕਰਕੇ ਆਪ ਚੌਂਕ ਦੇ ਵਿੱਚ ਖੜੇ ਹੋ ਕੇ ਗਲੀ ਗਲੀ ਜਾ ਕੇ ਜਿੱਤੇ ਜਿੱਤੇ ਮੋਟਰਸਾਈਕਲ ਤੁਹਾਨੂੰ ਦਿਖਦੇ ਸੀ ਅਸੀਂ ਉਹ ਸਾਰੇ ਮੋਟਰਸਾਈਕਲਾਂ ਨੂੰ ਇਨਫਾਉਂਡ ਕੀਤਾ ਉਹਨਾਂ ਦੇ ਬੰਦੇ ਚਲਾਣ ਕਿਤੇ ਨੀ ਤੋ ਬਾਤ ਜਿਹੜੀ ਇੱਕ ਬਹੁਤ ਜਿਆਦਾ ਮੁੱਖ ਜਿਹੜੀ ਪ੍ਰੋਬਲਮ ਸੀਗੀ ਧੂੜੀ ਸ਼ਹਿਰ ਦੀ ਉਹ ਇਹ ਸੀਗੀ ਕਿ ਮਜੂਰਾਂ ਵੱਲੋਂ ਬੱਚਿਆਂ ਵੱਲੋਂ ਤੇ ਆਮ ਪਬਲਿਕ ਵੱਲੋਂ ਇਹ ਸ਼ਿਕਾਇਤ ਮਿਲ ਰਹੀ ਸੀ ਕਿ ਧੂੜੀ ਦੇ ਵਿੱਚ ਬੁਲੇਟ ਮੋਟਰਸਾਈਕਲ ਬਹੁਤ ਜ਼ਿਆਦਾ ਚੱਲ ਰਹੇ ਨੇ ਤੇ ਬਹੁਤ ਜ਼ਿਆਦਾ ਬਟਾਕੇ ਮਾਰਨ ਵਾਲੇ ਜਿਹੜੇ ਸਾਇਲੈਂਸਰ ਨੇ ਉਹ ਯੂਜ਼ ਕਰ ਰਹੇ ਨੇ ਅੱਜ ਕੱਲ੍ਹ ਦੀ ਜਿਹੜੇ ਮਨੀਰ ਹੈ ਤੇ ਉਹਦੇ ਕਰਕੇ ਇਸ ਪ੍ਰੋਬਲਮ ਨੂੰ ਮੁੱਕ ਰਖਦੇ ਹਾਂ ਅਸੀਂ ਇੱਕ ਮੁਹਿੰਮ ਚਲਾਈ ਸੀ ਜਿਦੇ ਵਿੱਚ ਜਿੰਨੇ ਵੀ ਬੁਲੇਟ ਮੋਟਰਸਾਈਕਲ ਜਿਨ੍ਹਾਂ ਦੇ ਪਟਾਕੇ ਵਜਦੇ ਨੇ ਆਪ ਚੈੱਕ ਕਰਕੇ ਆਪ ਚੌਂਕ ਦੇ ਵਿੱਚ ਖੜੇ ਹੋ ਕੇ ਗਲੀ ਗਲੀ ਜਾ ਕੇ ਜਿੱਥੇ-ਿੱਥੇ ਮੋਟਰਸਾਈਕਲ ਸਾਨੂੰ ਦਿਖਦੇ ਸੀ ਅਸੀਂ ਉਹ ਸਾਰੇ ਮੋਟਰਸਾਈਕਲਾਂ ਨੂੰ ਫਿੰਪਾਉਂਡ ਕੀਤਾ ਉਹਨਾਂ ਦੇ ਬੰਦੇ ਚਲਾਮ ਕੀਤੇ ਤੇ ਬੱਚਿਆਂ ਨੂੰ ਜਾਗਰੂਕ ਵੀ ਕੀਤਾ ਜਿਹੜੇ ਇਹ ਯੂਜ਼ ਕਰ ਰਹੇ ਨੇ ਤੇ ਅੱਜ ਗਰੀਬ ਸੈਂਕੜੇ ਦੇ ਕਰੀ ਜੋ ਅਸੀਂ ਇਹ ਜਿਹੜੇ ਬੁਲੇਟ ਮੋਟਰਸਾਈਕਲ ਦੇ ਜਿਹੜੇ ਸਾਇਲੈਂਸਰ ਪਟਾਕੇ ਵਾਲੇ ਨੇ ਇਹਨਾਂ ਨੂੰ ਹਾ ਕੇ ਇਹਨਾਂ ਨੂੰ ਅੱਜ ਕ੍ਰੈਸ਼ ਕੀਤਾ ਸੀ ਕਬੀ ਕੁਤ ਸਰ ਅਜੇ ਹੀ ਉਸ ਨੂੰ ਲੈ ਕੇ ਮੁਹਿੰਮ ਨੂੰ ਲੈ ਕੇ ਕੀ ਯੋਜਨਾ ਹੈ ਤੁਹਾਡੀ ਜੇ ਆਉਣ ਵਾਲੇ ਟਾਈਮ 'ਚ ਵੀ ਪੜਾ ਕੇ ਪਾਉਣਗੇ ਜਿਹੜੇ ਲੋਕ ਮੰਨ ਚ ਦੇਖੋ ਇਹ ਇਹ ਤੁਹਾਡੇ ذریعے ਮੈਂ ਇਹ ਮੈਸੇਜ ਬਿਲਕੁਲ ਕ੍ਰਿਸਟਲ ਜੀ ਇਹ ਕਰਨਾ ਚਾਹੁੰਦਾ ਕਿ ਤੂਰੀ ਦੇ ਵਿੱਚ ਜਾਂ ਸੰਗਰੂਰ ਦੇ ਵਿੱਚ ਜਾਂ ਕਿਤੇ ਵੀ ਤੁਸੀਂ ਜੇ ਇਹ ਕੰਮ ਕਰ ਰਹੇ ਹੋ ਵੈਸੇ ਨਹੀਂ ਕਿਸੇ ਨੂੰ ਚੰਗੇ ਬੰਦੇ ਨੂੰ ਸ਼ੋਭਾ ਦਿੰਦਾ ਪਰ ਜੇ ਹਾਂ ਤੁਸੀਂ ਇੱਥੇ ਕਰੋਗੇ ਬੰਦ ਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਐਕਸ਼ਨ ਤੁਹਾਡੇ ਖਿਲਾਫ ਲਿਆ ਜਾਊਗਾ ਜੇ ਕੋਈ ਇਸ ਤਰ੍ਹਾਂ ਦਾ ਕੰਮ ਕਰੂਗਾ ਕੀ ਇਹਦਾ ਪੇਰੈਂਟਸਾਂ ਨੂੰ ਵੀ ਦੱਸਿਆ ਗਿਆ ਸਰ ਜੀ ਇਹਨਾਂ ਦੇ ਜਿਹੜੇ ਜਿਹੜੇ ਬੱਚੇ ਸਟੂਡੈਂਟਸ ਜਾਂ ਜਿਹੜੇ ਵੀ ਇਹ ਯੂਜ਼ ਕਰਦੇ ਸੀਗੇ ਇਹਨਾਂ ਦੇ ਪੇਰੈਂਟਸ ਨੂੰ ਅਸੀਂ ਇਮੀਡੀਏਟਲੀ ਕਾਲ ਕਰਕੇ ਬੁਲਾਦੇ ਵੀ ਸੀਗੇ ਉਹਨਾਂ ਨੂੰ ਦੱਸਦੇ ਵੀ ਸੀਗੇ ਕਿ ਇਹਦੇ ਨਾਲ ਬਾਕੀਆਂ ਨੂੰ ਵੀ ਤਕਲੀਫ ਹੋਣੀ ਹੈ ਆਮ ਪਬਲਿਕ ਜਿਹੜੀ ਆ ਉਹ ਤੰਗ ਹੋ ਰਹੀ ਹੈ ਛੋਟੇ ਬੱਚੇ ਹੁੰਦੇ ਆਕਰ ਅਜ ਬਜ਼ੁਰਗ ਲੋਕ ਹੁੰਦੇ ਨੇ ਤਾਂ ਉਹ ਦਹਿਲ ਜਾਂਦੇ ਇੱਕ ਵਾਰੇ ਇਸ ਪਟਾਕੇ ਕਰਕੇ ਤਾਂ ਇਹ ਸਾਰਿਆਂ ਨੂੰ ਇੱਕ ਸਨੇਹਾ ਦਿੱਤਾ ਸੀਗਾ ਬਲਾ ਬਲਾ ਕੇ ਵੀ ਕਿਹਾ ਕਿ ਇਹ ਕੰਮ ਅਸੀਂ ਚੱਲਣ ਨਹੀਂ ਦੇਣਾ ਤਾਂ ਤੁਹਾਡੇ ਵੀ ਸਹੀ ਹੋਊਦੀ ਸਾਨੂੰ ਲੋਨ ਹੈ ਤਾਂ ਕਾਈਂਡਲੀ ਇਹ ਗੱਲ ਜੇ ਤੁਸੀਂ ਆਪ ਸਮਝ ਸਕਦੇ ਹੋ ਕਿ ਇਹਨੂੰ ਮਤਲਬ ਜਿੰਨੀ ਜਲਦੀ ਹੋਵੇ ਇਹਨੂੰ ਖਤਮ ਹੀ ਕਰੀਏ ਉਹਨਾਂ ਜਦ ਆਪਣੀ ਧੂਰੀ ਸ਼ਹਿਰ ਦੇ ਵਿਕਾਸ ਲਈ ਵੀ ਤੇ ਲੋਕਲੀ ਵੀ ਚੰਗਾ ਰਹੇਗਾ